ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀ ਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਆਓ ਗੱਲ ਕਰਦੇ ਹਾਂ ਸ਼ਾਰਦੀਆ ਨਵਰਾਤਰੀ। ਸ਼ਾਰਦੀਆ ਨਵਰਾਤਰੀ ਦਾ ਤਿਉਹਾਰ ਦੇਵੀ ਦੁਰਗਾ ਦੇ ਨੌ ਰੂਪਾਂ ਵਿੱਚ ਆਸ਼ੀਰਵਾਦ ਕਰਨ ਲਈ ਸ਼ੁਭ ਮੰਨਿਆ ਜਾਂਦਾ। ਦੁਰਗਾ ਅਸ਼ਟਮੀ ਅਸ਼ਟਮੀ ਤਿਥੀ ਨੂੰ ਮਨਾਇਆ ਜਾਂਦਾ ਹੈ। ਇਸ ਸਾਲ ਦੁਰਗਾ ਅਸ਼ਟਮੀ ਨੂੰ ਬਹੁਤ ਸ਼ੁਭ ਮੰਨਿਆ ਗਿਆ ਹੈ। ਇਸ ਦਿਨ ਮੇਸ਼ ਤੋਂ ਮੀਨ ਰਾਸ਼ੀ ਤੱਕ ਦੇ ਲੋਕਾਂ ਨੂੰ ਸ਼ੁਭ ਫਲ ਪ੍ਰਾਪਤ ਹੋਣਗੇ। ਆਓ ਜਾਣੀਏ ਇਹਨਾਂ ਰਾਸ਼ੀਆਂ ਬਾਰੇ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਸ਼ ਰਾਸ਼ੀ। ਤੁਹਾਡੀ ਹਿੰਮਤ ਅਤੇ ਵਿਸ਼ਵਾਸ ਨੂੰ ਨਵੀਂ ਤਾਕਤ ਮਿਲੇਗੀ। ਜ਼ਿੰਦਗੀ ਵਿੱਚ ਸਪਸ਼ਟ ਟੀਚੇ ਅਤੇ ਨਵੇਂ ਮੌਕੇ ਉੱਭਰਨਗੇ। ਜਲਦਬਾਜ਼ੀ ਤੋਂ ਬਚੋ ਅਤੇ ਸਬਰ ਰੱਖੋ। ਅੱਗੇ ਗੱਲ ਕਰਦੇ ਹਾਂ ਆਪਾਂ ਵ੍ਰਿਸ਼ਭ ਰਾਸ਼ੀ ਫਲ ਦੀ। ਤੁਸੀਂ ਥੋੜ੍ਹਾ ਜਿਹਾ ਬੇਚੈਨ ਮਹਿਸੂਸ ਕਰੋਗੇ ਅਤੇ ਨਵੇਂ ਰਸਤੇ ਲੱਭਣਾ ਚਾਹੋਗੇ। ਰਿਸ਼ਤਿਆਂ ਵਿੱਚ ਸਬਰ ਰੱਖੋ, ਬਦਲਾਅ ਦੀ ਸੱਚਮੁੱਚ ਵਧਣ ਦਾ ਇੱਕੋ ਇੱਕ ਤਰੀਕਾ ਹੈ। ਤੁਹਾਡੀ ਬੋਲੀ ਸ਼ੁੱਧ ਹੋਵੇਗੀ ਅਤੇ ਤੁਹਾਡੀ ਸੋਚ ਸਪਸ਼ਟ ਹੋਵੇਗੀ। ਤੁਸੀਂ ਸੱਚ ਅਤੇ ਭਰਮ ਵਿੱਚ ਫਰਕ ਕਰਨ ਦੇ ਯੋਗ ਹੋਵੋਗੇ। ਇਹ ਗਿਆਨ ਅਤੇ ਅਧਿਆਤਮਕ ਖੋਜਾਂ ਲਈ ਚੰਗਾ ਸਮਾਂ ਹੈ। ਅੱਗੇ ਗੱਲ ਕਰਦੇ ਆਪਾਂ ਮਿਥੁਨ ਰਾਸ਼ੀ ਫਲ ਦੀ। ਤੁਹਾਡੀ ਬੋਲੀ ਸ਼ੁੱਧ ਹੋਵੇਗੀ ਅਤੇ ਤੁਹਾਡੀ ਸੋਚ ਸਪਸ਼ਟ ਹੋਏਗੀ। ਤੁਸੀਂ ਸੱਚ ਅਤੇ ਭਰਮ ਵਿੱਚ ਫਰਕ ਕਰਨ ਦੇ ਯੋਗ ਹੋਵੋਗੇ। ਗਿਆਨ ਅਤੇ ਅਧਿਆਤਮਕ ਖੋਜਾਂ ਲਈ ਇੱਕ ਚੰਗਾ ਸਮਾਂ ਮੰਨਿਆ ਗਿਆ ਹੈ। ਅੱਗੇ ਗੱਲ ਕਰਦੇ ਆਪਾਂ ਕਰਕ ਰਾਸ਼ੀ ਫਲ ਦੀ। ਕੁਝ ਪੁਰਾਣੇ ਭਾਵਨਾਤਮਕ ਜ਼ਖਮ ਦੁਬਾਰਾ ਉੱਭਰ ਸਕਦੇ ਹਨ, ਪਰ ਉਹਨਾਂ ਨਾਲ ਸਮਝਦਾਰੀ ਨਾਲ ਨਜਿੱਠੋ। ਤੁਹਾਡੇ ਘਰ ਅਤੇ ਪਰਿਵਾਰ ਵਿੱਚ ਸ਼ਾਂਤੀ ਵਾਪਸ ਆਏਗੀ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ। ਤੁਹਾਡਾ ਆਤਮ ਵਿਸ਼ਵਾਸ ਵਧੇਗਾ, ਪਰ ਤੁਹਾਨੂੰ ਹੰਕਾਰ ਤੋਂ ਬਚਣਾ ਚਾਹੀਦਾ ਕਿਉਂਕਿ ਇਹ ਟਕਰਾਅ ਦਾ ਕਾਰਨ ਬਣ ਸਕਦਾ। ਸਬਰ ਤੁਹਾਨੂੰ ਸਤਿਕਾਰ ਦੇਵੇਗਾ। ਅੱਗੇ ਗੱਲ ਕਰਦੇ ਹਾਂ ਆਪਾਂ ਕੰਨਿਆ ਰਾਸ਼ੀ ਫਲ ਦੀ। ਇਹ ਸਮਾਂ ਤੁਹਾਡੀ ਸਿਹਤ ਅਤੇ ਰੋਜ਼ਾਨਾ ਦੀ ਰੂਟੀਨ ਦੇ ਧਿਆਨ ਕੇਂਦਰਿਤ ਕਰਨ ਦਾ ਹੈ। ਜ਼ਿਆਦਾ ਸੋਚਣ ਤੋਂ ਬਚੋ ਅਤੇ ਸਾਦਗੀ ਨੂੰ ਅਪਣਾਓ। ਅੱਗੇ ਗੱਲ ਕਰਦੇ ਹਾਂ ਆਪਾਂ ਤੁਲਾ ਰਾਸ਼ੀ ਫਲ ਦੀ। ਤੁਹਾਡੇ ਰਿਸ਼ਤਿਆਂ ਅਤੇ ਰਚਨਾਤਮਕ ਯਤਨਾਂ ਵਿੱਚ ਸੰਤੁਲਨ ਰਹੇਗਾ। ਇਮਾਨਦਾਰੀ ਅਤੇ ਪਿਆਰ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣਗੇ। ਆਓ ਅੱਗੇ ਗੱਲ ਕਰਦੇ ਹਾਂ ਆਪਾਂ। ਆਓ ਅੱਗੇ ਗੱਲ ਕਰਦੇ ਹਾਂ ਆਪਾਂ। ਅੱਗੇ ਗੱਲ ਕਰਦੇ ਆਪਾਂ ਵ੍ਰਿਸ਼ਚਿਕ ਰਾਸ਼ੀ ਫਲ ਦੀ। ਤੁਹਾਡੇ ਅੰਦਰ ਇੱਕ ਡੂੰਘਾ ਬਦਲਾਅ ਆਏਗਾ। ਤੁਸੀਂ ਪੁਰਾਣੀਆਂ ਸਮੱਸਿਆਵਾਂ ਤੋਂ ਮੁਕਤ ਹੋ ਜਾਓਗੇ ਅਤੇ ਤੁਹਾਡੇ ਜੀਵਨ ਵਿੱਚ ਕੁਝ ਨਵੇਂ ਬਦਲਾਅ ਆਉਣਗੇ। ਅੱਗੇ ਗੱਲ ਕਰਦੇ ਹਾਂ ਆਪਾਂ ਧਨੂ ਰਾਸ਼ੀ ਫਲ ਦੀ। ਇਹ ਦਿਨ ਤੁਹਾਡੇ ਲਈ ਬਹੁਤ ਖਾਸ ਹੈ ਕਿਉਂਕਿ ਚੰਦਰਮਾ ਤੁਹਾਡੀ ਰਾਸ਼ੀ ਵਿੱਚ ਹੈ। ਤੁਹਾਡੇ ਨਵੇਂ ਵਿਚਾਰ ਅਤੇ ਆਤਮ ਵਿਸ਼ਵਾਸ ਊਰਜਾਵਾਨ ਹੋਣਗੇ। ਅੱਗੇ ਗੱਲ ਕਰਦੇ ਹਾਂ ਆਪਾਂ ਮਕਰ ਰਾਸ਼ੀ ਫਲ ਦੀ। ਜ਼ਿੰਮੇਵਾਰੀਆਂ ਥੋੜ੍ਹੀਆਂ ਭਾਰੀਆਂ ਲੱਗ ਸਕਦੀਆਂ ਨੇ, ਪਰ ਇਹ ਸਮਾਂ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਵਿੱਚ ਤੈਅ ਕਰਨ ਦਾ ਹੈ। ਵਿਸ਼ਵਾਸ ਅਤੇ ਅਨੁਸ਼ਾਸਨ ਤੁਹਾਨੂੰ ਸਫਲਤਾ ਵੱਲ ਲੈ ਜਾਣਗੇ। ਅੱਗੇ ਗੱਲ ਕਰਦੇ ਆਪਾਂ ਆਪਣਾ ਕੁੰਭ ਰਾਸ਼ੀ ਫਲ ਦੀ।
ਤੁਹਾਨੂੰ ਸਮਾਜ ਅਤੇ ਦੂਜਿਆਂ ਲਈ ਕੁਝ ਕਰਨ ਦਾ ਮੌਕਾ ਮਿਲੇਗਾ। ਨਵੇਂ ਵਿਚਾਰ ਅਤੇ ਯੋਜਨਾਵਾਂ ਸਫਲ ਹੋਣਗੀਆਂ, ਪਰ ਬੇਚੈਨੀ ਤੋਂ ਬਚੋ। ਆਪਾਂ ਅੱਗੇ ਗੱਲ ਕਰਦੇ ਹਾਂ ਮੀਨ ਰਾਸ਼ੀਫਲ ਦੀ। ਤੁਹਾਡੀ ਅੰਤਰਦ੍ਰਿਸ਼ਟੀ ਹੋਰ ਡੂੰਘੀ ਹੋਵੇਗੀ। ਤੁਹਾਨੂੰ ਸੁਪਨਿਆਂ ਅਤੇ ਧਿਆਨ ਰਾਹੀਂ ਬ੍ਰਹਮ ਸੰਦੇਸ਼ ਮਿਲ ਸਕਦੇ ਹਨ। ਤੁਹਾਡੀ ਹਮਦਰਦੀ ਅਤੇ ਕੋਮਲਤਾ ਵਧੇਗੀ, ਪਰ ਆਪਣੇ ਲਈ ਸੀਮਾਵਾਂ ਨਿਰਧਾਰਤ ਕਰਨਾ ਵੀ ਮਹੱਤਵਪੂਰਨ ਹੋਏਗਾ। ਦੁਰਗਾ ਅਸ਼ਟਮੀ ਤੇ ਧਨੁ ਵਿੱਚ ਚੰਦਰਮਾ ਦੀ ਸਥਿਤੀ ਦੇਵੀ ਦੁਰਗਾ ਦੀ ਸ਼ਕਤੀ ਅਤੇ ਜੁਪੀਟਰ ਦੀ ਬੁੱਧੀ ਨੂੰ ਜੋੜਦੀ ਹੈ। ਪਵਿੱਤਰ ਸੰਗਮ ਇੱਕ ਅਜਿਹਾ ਮਾਹੌਲ ਬਣਾਉਂਦਾ ਹੈ ਜੋ ਸਾਨੂੰ ਹਿੰਮਤ ਨਾਲ ਜਿਉਣਾ, ਸੱਚਾਈ ਨੂੰ ਅਪਣਾਉਣਾ ਅਤੇ ਡਰ ਨੂੰ ਪਿੱਛੇ ਛੱਡਣਾ ਸਿਖਾਉਂਦਾ ਹੈ। ਇਸ ਦਿਨ ਹਰੇਕ ਰਾਸ਼ੀ ਲਈ ਸਿਫਾਰਸ਼ ਕੀਤੇ ਗਏ ਛੋਟੇ-ਛੋਟੇ ਉਪਾਅ ਦੇਵੀ ਦੇ ਆਸ਼ੀਰਵਾਦ ਜੋੜਨ ਦਾ ਇੱਕ ਸਰਲ ਤਰੀਕਾ ਹੈ। ਧੰਨਵਾਦ।